ਹੋਰ ਸਾਰੇ ਕਿਵੇਂ ਹੋ? ਤੁਹਾਡੇ ਲਈ ਲੈ ਕੇ ਆਂਦੇ ਆ ਸੂਟ। ਪਹਿਲਾਂ ਮੰਮੀ ਜੀ ਹੋ ਜਾਓ ਸਟਾਰਟ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਕੋਲੇ ਜੀ ਲਾਸਟ ਪੌਂਚਾ ਵਰਕ ਵਾਲੇ ਸੂਟ ਹੈਗੇ ਆ 7-8 ਕੁ, ਤੇ ਆਪਾਂ ਹੁਣ ਇਹ ਕੱਢਣੇ ਆ ਕਿਉਂਕਿ ਇਹਨਾਂ ਦਾ ਰਿਵਾਜ ਹੁਣ ਗਾਹਾਂ ਵਾਲੀ ਗਰਮੀ ਜਾ ਕੇ ਪਤਾ ਲੱਗੂ ਕੀ ਆਉਂਦਾ ਹਨਾ। ਆਪਣੇ ਕੋਲੇ ਪਏ ਆ, ਇੰਨੇ ਕੁ ਵੇਚਣੇ ਆਪਾਂ, ਫਿਰ ਦੁਬਾਰਾ ਨਹੀਂ ਲਿਆਉਂਦੇ ਕਿਉਂਕਿ ਦੁਬਾਰਾ ਫਿਰ ਸਰਦੀਆਂ ਵਾਲੇ ਕੱਪੜੇ ਲਿਆਵਾਂਗੇ ਮਹੀਨੇ ਕੁ ਤੱਕ। ਵੀ ਮੈਂ ਕਿਹਾ ਜਿਹੜੇ ਪਏ ਆਪਾਂ ਉਹ ਕੱਢ ਦਿੰਦੇ ਆ। ਪੌਂਚਾ ਵਰਕ ਸੂਟ ਆ ਜਿਹੜਾ ਕਿ ਆਪਾਂ 650 ਰੁਪਏ ਦਾ ਵੇਚਿਆ, ਠੀਕ ਹੈ ਜੀ। ਦੀਪੂ, ਫੋਕਸ ਰੱਖੀ ਬੇਟੇ ਕੱਪੜਿਆਂ ਤੇ। ਇਹ ਆ ਲਓ ਜੀ, ਪਿਓਰ ਕਾਟਨ ਹੈ, ਬੰਬੇ ਕਾਟਨ ਦੇ ਪਿਓਰ ਦੇ ਸੂਟ ਹੈ ਤੇ ਆਹ ਪੌਂਚਾ ਵਰਕ ਹੈ ਜੀ ਤੇ ਕੱਦੂ ਜਿਹਾ ਰੰਗ ਹੈ। ਤੇ ਅੱਗੇ ਅਸੀਂ ਇਹ 650-600 ਚ ਵੇਚਿਆ ਤੇ ਜਿਹੜੀ ਇਹਦੀ ਸ਼ਿਪਿੰਗ ਸੀ ਉਹ ਅਲੱਗ ਸੀ ਵੀਰੇ। ਹੁਣ ਅਸੀਂ ਇਹ ਪੰਜ ਸੱਤ ਰਹਿ ਗਏ ਵੇਚਣੇ ਆ। ਹੁਣ ਇਹਦੀ ਸ਼ਿਪਿੰਗ ਫ੍ਰੀ ਆ, ਓਨਲੀ 650 ਰੁਪਏ ਦਾ ਸੂਟ ਆ, ਪਿਓਰ ਕਾਟਨ ਦਾ, ਨਾ ਇਹਦਾ ਰੰਗ ਜਾਵੇ, ਨਾ ਬਣ ਜਾਵੇ, ਨਾ ਹੀ ਇਹ ਲੜੇ ਚ ਹੋਵੇ। ਪਿਓਰ ਬੰਬੇ ਕਾਟਨ ਦਾ ਸੂਟ ਆ, ਓਨਲੀ 650 ਦਾ, ਸ਼ਿਪਿੰਗ ਫ੍ਰੀ ਆ, ਜਿਹੜਾ ਮਰਜ਼ੀ ਲਿਓ।
ਨਾਲੇ ਕਲਰ ਵੀ ਯੂਨੀਕ ਹੈ ਇਹਦਾ।
ਇਹ ਆਪਣੇ ਕੋਲੇ ਪਏ ਆ ਕਲਰ, ਤੁਹਾਨੂੰ ਇਸੇ ਕਰਕੇ ਹੀ ਕਹੇ ਆ। ਜੋ ਵੀ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈ ਕੇ ਭੇਜ ਦਿਓ।
1300 ਉਹਨਾਂ ਦਾ ਮੰਮੀ ਜੀ, ਚੁੰਨੀਆਂ ਕਢਵਾਈਆਂ ਜਿਨ੍ਹਾਂ ਨੇ।
ਹੈਂ?
ਬੰਬੇ ਕਾਟਨ ਦੀ ਚੁੰਨੀ ਕਢਵਾਈ ਆ।
ਕਿਵੇਂ?
ਬੰਬੇ ਕਾਟਨ ਦੇ ਦੋ ਚੁੰਨੀਆਂ ਕਢਵਾਈਆਂ, ਉਹਨਾਂ ਦਾ ਆ ਪੇਮੈਂਟ।
ਜੀ। ਹਾਂ, ਪੇਮੈਂਟ ਉਹਨਾਂ ਦੀ ਹੋਈ ਹੈ।
ਜੀ।
ਆ ਲਓ ਜੀ, ਪੌਂਚਾ ਵਰਕ, ਮਸਟਰਡ ਸਲਵਾਰ ਆ, ਮਸਟਰਡ ਇਹ ਚ ਫੁੱਲ ਆ, ਓਨਲੀ 650 ਦਾ, ਸ਼ਿਪਿੰਗ ਫ੍ਰੀ। ਜਿਹੜਾ ਮਰਜ਼ੀ ਸੂਟ ਮੰਗਵਾਉਣਾ ਵੀਰੇ, ਸ਼ਿਪਿੰਗ ਫ੍ਰੀ, ਓਨਲੀ 650 ਦਾ। ਪੰਜ ਸੱਤ ਕੁ ਸੂਟ ਹੈ ਤੇ ਬਸ ਫਿਰ ਇਹ ਆਉਣੇ ਬੰਦ ਹੋ ਜਾਣਗੇ ਕਿਉਂਕਿ ਕਾਟਨ ਹੈ ਜੀ।
ਲਾਸਟ ਸੂਟ ਹੀ ਆਪਣੇ ਕੋਲੇ ਵੀ ਇਹ।
ਹਾਂਜੀ, ਕਾਟਨ ਹੁਣ ਘਟਦੀ ਜਾਂਦੀ ਹੈ, ਹੁਣ ਤਾਂ ਸਰਦੀ ਵਾਲਾ ਕੱਪੜਾ ਚੱਲੂਗਾ।
ਇਹ ਵੀ ਲਾਸਟ ਸਟੱਫ ਹੀ ਹੈ ਇਹਦਾ ਜੀ, ਕਾਟਨ ਦਾ।
ਇਸੇ ਲਈ ਆਪਾਂ ਇਹਦੀ ਕਰਤੀ ਸ਼ਿਪਿੰਗ ਫ੍ਰੀ। ਇਹਦੇ ਨਾਲ ਬਲੈਕ ਸਲਵਾਰ ਹੈ ਜੀ, ਇਸ ਕਮੀਜ਼ ਨਾਲ। ਓਨਲੀ 650, ਸ਼ਿਪਿੰਗ ਫ੍ਰੀ। ਆਹ ਫਰੋਜੀ ਜਿਹੇ ਦੇ ਵਿੱਚ ਜੀ ਪਿੰਕ ਜਿਹਾ ਡਿਜ਼ਾਈਨ ਆ। ਆਹ ਦੇਖੋ ਜੀ, ਆਹ ਇਹਦੀ ਸਲਵਾਰ ਹੈ ਜੀ, ਇਹਦੇ ਵਿੱਚ ਪਿੰਕ ਕਲਰ ਆ, ਪਿੰਕ ਨਾਲ ਸਲਵਾਰ ਆ। ਓਨਲੀ 650 ਦਾ ਜੀ, shipping free, pure cotton, pure ਕਿਹਾ ਤੇ ਜੀ ਪਿਓਰ ਹੀ ਨਿਕਲਣਾ।
ਆਪਾਂ ਸਿੰਥੈਟਿਕ ਕੱਪੜਾ ਲੈ ਕੇ ਨਹੀਂ ਆਉਂਦੇ।
ਤੇ ਸਿੰਥੈਟਿਕ ਕੱਪੜਾ ਆਪਾਂ ਨਾ ਵੀਰੇ ਲਿਆਉਣੇ ਆ ਤੇ ਨਾ ਹੀ ਵੇਚਦੇ ਆ, ਕਿਉਂਕਿ ਸਿੰਥੈਟਿਕ ਕੱਪੜੇ ਦਾ ਲਾਂਭਾ ਬਹੁਤ ਜ਼ਿਆਦਾ ਹੈ। ਆਪਾਂ ਤਾਂ ਸਿੰਥੈਟਿਕ ਦੇ ਪੰਜ ਚਾਰ ਸੂਟ ਰੱਖੇ ਹੋਏ ਆ, ਉਹ ਵੀ ਕੋਈ ਮੰਗ ਲੈਂਦੀ ਆ ਬੁੜੀ ਵੀ ਸਾਨੂੰ ਚਾਹੀਦੀ ਸਿੰਥੈਟਿਕ ਆ। ਆ ਲਓ ਜੀ, ਵੱਡੇ ਪਣੇ ਦੇ ਇਹ ਸੂਟ ਹੋਣਗੇ। ਆ ਇਹਦੇ ਨਾਲ ਆਹ ਬਾਟਮ ਹੈ ਜੀ। ਦੇਖੋ, ਨੇੜੇ ਕਰਕੇ ਸਮਾਰ ਕੇ ਵਰਕ ਵਿਖਾ ਦਿਆ ਕਰ। ਓਨਲੀ 650, shipping free.
ਜੋ ਵੀ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈ ਕੇ ਭੇਜ ਦਿਓ ਤੇ ਆਪਾਂ ਤੁਹਾਨੂੰ ਭੇਜ ਦਾਂਗੇ ਜੀ ਸੂਟ। ਆ ਦੇਖੋ ਕਿੱਡਾ ਪਿਆਰਾ ਕਲਰ ਹੈ ਜੀ, ਮੋਰ ਪੰਖੀ ਆ ਜਾਂ ਬਹੁਤ ਸੋਹਣਾ, ਓਨਲੀ 650। ਇਹ ਸਾਡੇ ਕੋਲੇ ਕੁਝ ਸੂਟ ਰਹਿ ਗਏ ਵੀਰੇ, ਅਸੀਂ ਵੇਚ ਰਹੇ ਹਾਂ, ਅਸੀਂ ਮਤਲਬ ਤਾਜ਼ਾ ਕੱਪੜਾ ਲੈ ਆਉਣੇ ਹੁੰਦੇ ਆ ਵੀਰੇ, ਮਾੜਾ ਮੋਟਾ ਜਿਹੜਾ ਸਾਨੂੰ ਲੱਗੇ ਵੀ ਪਿਆ ਗਾ ਉਹਨੂੰ ਅਸੀਂ ਵੇਚ ਦਿੰਦੇ ਹਾਂ, ਫਿਰ ਅਸੀਂ ਰੇਟ ਰੂਟ ਨਹੀਂ ਦੇਖਦੇ, ਵੇਚ ਹੀ ਦਿੰਦੇ ਹਾਂ।
ਕੱਢਣੇ ਆ ਸਮਝ ਲਓ ਜੀ।
ਆ ਲਓ ਜੀ, ਆ ਗਿਆ ਜੀ ਪੌਂਚਾ ਵਰਕ ਲਾਸਟ, ਸਿਰਫ ਇੱਕ ਹੀ ਸੂਟ, ਨਾਲ ਇਹਦੇ ਸੌਫਟ ਕੋਟਾ ਡੋਰੀਆ ਦੀ ਚੁੰਨੀ ਹੈ। 750 ਦਾ ਜੀ, ਸ਼ਿਪਿੰਗ ਇਹਦੀ ਵੀ ਫ੍ਰੀ ਹੈ। ਬਹੁਤ ਸੌਫਟ ਖੁੱਲੀ ਡੁੱਲੀ ਕੋਟਾ ਡੋਰੀਆ ਦੀ ਚੁੰਨੀ ਹੈ ਜੀ। ਆਹ ਇਹਦੀ ਬਾਟਮ ਹੈ ਤੇ ਆਹ ਇਹਦੀ ਸ਼ਰਟ ਹੈ ਤੇ ਸ਼ਿਪਿੰਗ ਇਹਦੀ ਵੀ ਫ੍ਰੀ ਹੈ। ਜਿਹੜਾ ਮਰਜ਼ੀ ਸੂਟ ਮੰਗਵਾਓ ਤੁਸੀਂ। ਇਹਦਾ ਲਿਫਾਫਾ ਸੀਗਾ, ਉੱਡ ਗਿਆ।
ਲਿਫਾਫਾ ਹੈ ਨਹੀਂ ਦੇਣਾ।
ਤੇ ਇਹ ਸੀ ਆਪਣੇ ਜੀ ਪੌਂਚਾ ਵਰਕ ਵਾਲੇ ਸੂਟ, ਤੁਹਾਨੂੰ ਦੱਸਤਾ ਉਹਨਾਂ ਦੇ। ਤੇ ਹੁਣ ਆਪਣੇ ਕੋਲੇ ਕੁਛ ਪਏ ਆ ਜੀ ਟੈਵੀ ਜਾਰਜੱਟ ਦੇ ਸੂਟ ਪਏ ਆ, ਹਜੇ ਦੁਬਾਰੇ ਸਾਨੂੰ ਮਿਲੇ ਨਹੀਂ, ਅਸੀਂ ਗਏ ਸੀ, ਉਹ ਕਹਿੰਦੇ ਵੀ ਸੇਲ ਹੋ ਗਏ। ਇੱਕ ਤਾਂ ਆਪਣੇ ਕੋਲੇ ਟੈਵੀ ਦਾ ਆ ਪਿਆ ਜੀ, ਜਿਹੜੀ ਮੇਰੇ ਫਰਾਕ ਪਾਈ ਹੋਈ ਹੈ ਜੀ, ਇਹ ਟੈਵੀ ਜਾਰਜੱਟ ਦੀ ਹੈ ਇਸੇ ਕੱਪੜੇ 'ਚ। ਇੱਕ ਆਪਣੇ ਕੋਲੇ ਆਹ ਰੰਗ ਪਿਆ ਜੀ।
ਕਰਨਾ ਕੀ ਹੈ, ਮੰਮੀ ਦਾ ਜੀ ਉਹ ਹੈਗਾ ਆਪਣਾ ਆਫ ਵਾਈਟ ਕਲਰ ਆ, ਇਹ ਯੈਲੋ ਆ। ਕਲਰ ਕੱਪੜਾ ਸੇਮ ਆ, ਡਿਜ਼ਾਈਨ ਵੀ ਸੇਮ ਆ।
ਹਾਂ, ਇਹ ਮਿੱਠਾ ਜਿਹਾ ਲੱਡੂ ਰੰਗਾ ਜਿਹਾ ਕਲਰ ਹੈ ਜੀ। ਓਨਲੀ 550 ਦਾ ਜੀ।
ਕਲਰ ਬਹੁਤ ਸੋਹਣਾ ਜੀ।
ਓਨਲੀ 550 ਦਾ ਜੀ ਇਹ। ਇਹ ਟੈਵੀ ਜਾਰਜੱਟ ਹੈ ਜੋ ਕਿ ਮੇਰੇ ਪਾਈ ਹੋਈ ਹੈ।
ਕੱਲ੍ਹ ਵੀ ਕੱਲ੍ਹ ਵੀ ਲੈ ਕੇ ਗਿਆ ਕਸਟਮਰ ਕੱਪੜਾ ਸੇਮ।
ਇਹ ਆਪਣੇ ਕੋਲੇ ਇਹ ਵੀ ਚਾਰ ਕੁ ਸੂਟ ਹੈ, ਸਿਰਫ 550 ਦਾ ਸੂਟ ਹੈ ਜੀ। ਇਹ ਵੱਡੇ ਪਣੇ 'ਚ ਹੈ, ਤੁਸੀਂ ਇਹਦਾ ਫਰੋਕ ਵੀ ਬਣਾ ਸਕਦੇ ਹੋ, ਤੁਸੀਂ ਇਹਦਾ ਸੂਟ ਵੀ ਬਣਾ ਸਕਦੇ ਹੋ। ਆਹ ਦੇਖੋ ਜੀ ਕਿੱਡਾ ਸੋਹਣਾ ਡਿਜ਼ਾਈਨ ਹੈ ਇਹਦਾ, ਦੇਖੋ ਜੀ ਕਿੰਨਾ ਘੈਂਟ ਹੈ। ਵੱਡੇ ਪਣੇ 'ਚ 3.5 ਦੀ ਕੱਟ ਇਹ ਸੂਟ ਮਿਲੂਗਾ ਜੀ। ਕਿਸੇ ਭੈਣ ਭਰਾ ਨੇ ਲੈਣਾ ਹੋਵੇ, ਓਨਲੀ 550। ਇਹ ਥੋੜ੍ਹੇ ਜਿਹੇ ਸੂਟ ਆਪਣੇ ਕੋਲੇ ਲਿਮਟ 'ਚ, ਜ਼ਿਆਦਾ ਨਹੀਂ ਹੈਗੇ ਗੇ। ਇੱਕ ਇਹਦੇ ਵਿੱਚ ਆਹ ਡਿਜ਼ਾਈਨ ਆ ਗਿਆ ਜੀ। ਇਹ ਜਿਵੇਂ ਆਪਾਂ ਕਹਿੰਦੇ ਨਾ ਸਿਮਰ ਦਾ ਡਿਜ਼ਾਈਨ ਹੈ, ਇਹ ਉਵੇਂ ਆ।
ਵਾਈਨ ਕਲਰ।
ਆਹ ਦੇਖੋ ਕਿੰਨਾ ਸੋਹਣਾ ਕਲਰ ਹੈ ਜੀ, ਖਿੜਮਾ ਜਿਹਾ। ਓਨਲੀ 550 ਦਾ।
ਤੇ ਸੌਫਟ ਕੀ ਹੈ, ਸੌਫਟ ਪੁੱਛਣਾ ਜੀ।
ਟੈਵੀ ਦੀ ਜਾਰਜੱਟ ਹੈ ਵੀਰੇ, ਇਹ ਮੈਂ ਪਾਈ ਬੈਠੀ ਆ, ਬਹੁਤ ਸੌਫਟ ਹੈ, ਇਹਦਾ ਪਾਏ ਦਾ ਪਤਾ ਨਹੀਂ ਲੱਗਦਾ। ਇਹ ਵੀ ਮੇਰੇ ਵੀ ਟੈਵੀ ਜਾਰਜੱਟ ਪਾਇਆ ਹੋਇਆ। ਬਸ ਆਪਣੇ ਕੋਲ ਇਹ ਥੋੜ੍ਹੇ ਜਿਹੇ ਸੂਟ ਹੈ, ਦੁਬਾਰੇ ਆ ਗਏ ਤਾਂ ਲਿਆਵਾਂਗੇ, ਪਰ ਉਹਨਾਂ ਕੋਲੇ ਨਹੀਂ ਆਏ, ਅਸੀਂ ਹੋਰ ਜਗ੍ਹਾ ਤੋਂ ਪੁੱਛਦੇ ਹਾਂ ਤਾਂ ਉੱਥੇ ਮਹਿੰਗੇ ਬਾਹਲੇ ਆ।
ਤੇ ਆ ਲਾਸਟ ਕਲਰ। ਤੇ ਉਹਨਾਂ ਕੱਪੜੇ ਵੀ ਅਸੀਂ ਬਲੀਵ ਨਹੀਂ ਕਰਦੇ ਹੋਰ ਜਗ੍ਹਾ ਜੀ।
ਕਿਉਂਕਿ ਅਸੀਂ ਕੱਪੜਾ ਇਹਨਾਂ 'ਤੇ ਯਕੀਨ ਕਰਦੇ ਹਾਂ ਜੀ। ਆਹ ਦੇਖੋ ਕਿੱਡਾ ਪਿਆਰਾ ਕਲਰ ਹੈ ਜੀ। ਜਿਹੜਾ ਮਰਜ਼ੀ ਬਣਾਓ, ਮੇਰੇ ਵਾਂਗੂ ਤੁਸੀਂ ਫਰਾਕ ਵੀ ਬਣਾ ਸਕਦੇ ਹੋ, ਤੁਸੀਂ ਸੂਟ ਵੀ ਬਣਾ ਸਕਦੇ ਹੋ। ਮੈਂ ਤੁਹਾਨੂੰ ਫਰਾਕ ਦਿਖਾਉਣੀ ਆ ਖੜੀ ਹੋ ਕੇ, ਇਸੇ ਜਾਰਜੱਟ 'ਚ ਬਣਾਈ ਹੈ ਮੈਂ, ਟੈਵੀ ਲਾਈਨਿੰਗ ਜਾਰਜੱਟ ਹੈ ਜੀ ਇਹ। ਮੈਂ ਤੁਹਾਨੂੰ ਖੜੀ ਹੋ ਕੇ ਇੱਕ ਵਾਰੀ ਦਿਖਾਉਣੀ ਆ ਫਰਾਕ। ਆਹ ਦੇਖੋ ਜੀ, ਇਹ ਟੈਵੀ ਜਾਰਜੱਟ ਦੀ ਰੇਬ ਫਰਾਕ ਪਾਈ ਹੋਈ ਹੈ ਵੀਰੇ। ਆਹ ਦੇਖੋ, ਇਹ ਦੇਖੋ ਜੀ, ਐ ਫਰਾਕ ਵੀ ਬਣ ਜੂ, ਤੁਸੀਂ ਸੂਟ ਵੀ ਬਣਾ ਸਕਦੇ ਹੋ। ਸੋ ਵੀਡੀਓ ਬਣਾਉਣ 'ਚ ਕੋਈ ਵੀ ਕਮੀ ਰਹੀ ਹੋਵੇ ਤਾਂ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਬੋਲਦੇ ਹਾਂ ਜੀ ਦਸ਼ਮੇਸ਼ ਨਗਰ, ਗਲੀ ਨੰਬਰ 2, ਨੇੜੇ ਬੱਸ ਅੱਡਾ।